ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਗਾਇਸ, ਅੱਜ ਹੈ ਜੀ ਵਿਆਹ ਵਾਲਾ ਦਿਨ, ਰਾਈਟ ਬੋਲਿਆ, ਵਿਆਹ ਵਾਲਾ ਦਿਨ ਹੈ ਅੱਜ ਤੇ ਮੈਰਿਜ ਡੇ ਜਿਹਨੂੰ ਕਹਿੰਦੇ, ਤੇ Part-3.
ਵਿਆਹ ਵਾਲਾ ਦਿਨ।
ਤੋ ਗਾਇਜ਼, ਆਪਾਂ ਹੁਣ ਜਾ ਰਹੇ ਆ, ਰੈਡੀ ਹੋ ਰਹੇ ਆ। ਇੱਧਰ ਦੇਖੋ, ਘੁੰਮਣ ਸਾਹਿਬ ਹੋ ਰਹੇ ਰੈਡੀ, ਦਸਤਾਰ ਸਜਾਈ ਜਾ ਰਹੀ ਆ। ਰਾਜਵੀਰ ਨੂੰ ਅਸੀਂ ਐਂਡ ਮੌਕੇ ਤੇ ਤਿਆਰ ਕਰੀਦਾ, ਕਿਉਂਕਿ ਇਹਦਾ ਕੰਮ ਹੈਗਾ ਆ 10 ਮਿੰਟ ਦਾ ਸਿਰਫ, ਤੇ ਇਹ ਕੱਪੜੇ ਹੱਥ 'ਚ ਹੀ ਲਵੇੜ ਲੈਂਦਾ ਆ। ਸੋ ਇਸ ਲਈ ਇਹਨੂੰ ਕਰਨਾ ਲਾਸਟ ਤੇ ਤਿਆਰ। ਸੁਖਵੀਰ ਵੀ ਦਸਤਾਰ ਬੰਨ੍ਹ ਕੇ ਵਿਆਹ ਵਾਲੇ ਘਰ ਚਲਾ ਗਿਆ ਹੋਇਆ ਵਾ। ਉਹਨੇ ਵੀ ਕੱਪੜੇ ਬਾਅਦ ਵਿੱਚ ਮੈਂ ਕਿਹਾ ਪਵਾਵਾਂਗੇ, ਇਹ ਨਾ ਹੋਵੇ ਚਿੱਟੇ ਕੱਪੜੇ ਆ ਤੇ ਗੰਦੇ ਕਰ ਦੇਣੇ ਆ। ਆਊਟਫਿਟ ਦਿਖਾਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ, ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ। ਸੋ ਜੁੜੇ ਰਹੋ ਵਲੌਗ ਦੇ ਨਾਲ, ਚੈੱਕ ਕਰਿਓ। ਗਾਇਜ਼, ਦੱਸ ਦਿਓ।
ਵੱਧ ਗਿਆ ਸੀ, ਸਾਨੂੰ ਪਿੱਛੇ ਕਵਰ ਕਰਨਾ ਪਿਆ। ਹੁਣ ਠੀਕ ਆ ਫਾਈਨਲੀ।
ਫਾਈਨਲੀ ਠੀਕ ਆ। ਕੀ ਗਾਇਜ਼, ਇੱਕ ਇਹਨੇ ਮੇਰੇ ਨਾਲ ਘਟਨਾ ਵਾਪਰ ਗਈ ਅੱਜ, ਹੁਣੇ ਹੁਣੇ ਘਟਨਾ ਵਾਪਰ ਗਈ ਹੈ। ਮੇਰੀ ਗੋਲਡ ਦੀ ਚੈਨ ਰਾਜਵੀਰ ਨੇ ਤੋੜ ਦਿੱਤੀ। ਬੜਾ ਦੁੱਖ ਲੱਗਾ ਮੈਨੂੰ। ਗੋਲਡ ਦੀ ਚੈਨ ਹੁਣੇ ਰਾਜਵੀਰ ਨੇ ਮੇਰੇ ਨਾਲ ਹੱਥ ਮਾਰ ਕੇ ਤੋੜ ਦਿੱਤੀ। ਹੁਣ ਮੈਨੂੰ ਬਣਵਾਉਣੀ ਪਊਗੀ। ਬੈਠ ਜਾ ਬਸ, ਫੋਨ ਦੇ ਕੇ ਕਹੂਗਾ। ਇਹ ਥੱਲੇ ਉਤਰਨ ਨੂੰ ਕਰਦਾ। ਅਸਲ 'ਚ ਨਾ ਇੱਕ ਘੁੰਮਿਆ ਨਹੀਂ ਹੈਗਾ ਕੱਲ੍ਹ ਦਾ। ਇਹਨੂੰ ਇਹ ਕਿ ਮੈਨੂੰ ਥੱਲੇ ਉਤਾਰੋ ਤੇ ਮੈਂ ਘੁੰਮਾਂ ਫਿਰਾਂ ਰੇਹੜਾ। ਕਿੱਥੇ ਜਾਣਾ?
ਤਿਆਰ ਨਹੀਂ ਹੋਇਆ, ਤਿਆਰ ਨਹੀਂ ਹੋਇਆ ਤੂੰ।
ਤਿਆਰ ਤਾਂ ਹੋਇਆ।
ऐसे जाना आपने?
हाँ।
ऐसे जाना, ऐसे जाओगे आप?
ਯਾਰ, ਇਹੀ ਕੱਪੜੇ ਆ।
आउटलुक यही है आपकी?
हाँ।
ਓਕੇ।
ਚਲੋ ਆਜੋ ਦੇਖੀਏ, ਬਾਕੀ ਤਿਆਰ ਹੋ ਗਏ। ਚਲੋ ਗਾਇਸ, ਦੇਖੀਏ ਅੰਦਰ ਤਿਆਰ ਹੋਏ। ਮੰਮੀ ਜੀ ਹੋ ਗਏ ਤਿਆਰ। ਹੋਰ ਮੰਮੀ, ਹੋਏ ਨਹੀਂ ਤਿਆਰ ਤੁਸੀਂ?
ਹੋ ਗਏ ਤਿਆਰ? ਮੈਂ ਤਿਆਰ, ਮੈਂ ਚੱਲੀ ਆ।
ਚਲੋ ਪਹੁੰਚਣ ਲੱਗੇ।
ਹਾਂ, ਮੈਂ ਕਿਹਾ ਮੈਂ ਤਾਂ ਪਹੁੰਚਾਂ, ਉੱਥੇ ਭੈਣ ਭਰਾ ਆਉਣ ਵਾਲੇ ਆ।
ਚਲੋ ਗਾਇਸ, ਮੰਮੀ ਜੀ ਤਿਆਰ ਹੋ ਗਏ ਨੇ, ਬਾਕੀ ਅੰਦਰ। ਚਲੋ ਚਲੋ, ਇਹ ਤਿਆਰ ਹੋ ਰਹੇ ਸਾਰੇ। ਤਿਆਰ ਨੇ। ਤੂੰ ਦਿਖਾ ਸੈਂਡਲ ਆਪਣੇ, ਇੱਧਰ ਆ, ਵੀਡੀਓ 'ਚ ਦਿਖਾ, ਸੈਂਡਲ ਦਿਖਾ, ਆ ਜਾ। ਕਿਹੜੇ? ਓਏ, ਨਵੇਂ ਸੈਂਡਲ ਲਏ ਕੁੜੀ ਨੇ। ਅੱਛਾ, ਰਾਜਵੀਰ ਨੂੰ ਤੰਗ ਕਰਨ ਦਿਆ ਦੀਦੀਆਂ ਉਹਦੀਆਂ। ਓਏ ਹੋਏ, ਆ ਕੀ ਕਰਦੇ, ਤੰਗ ਕਰਦੀਆਂ ਦੀਦੀਆਂ। ਇੱਧਰ ਹੋ ਕੇ ਨੱਚ।
ਗਾਇਜ਼, ਹੁਣ ਆਪਾਂ ਹੋ ਗਏ ਰੈਡੀ ਸ਼ੈਡੀ ਤੇ ਬੈਠ ਗਏ ਆ ਗੱਡੀ 'ਚ ਤੇ ਜਾ ਰਹੇ ਹੁਣ ਪੈਲਸ ਵਿੱਚ।
ਰਾਜਵੀਰ
ਆਹ ਦੇਖੋ, ਆਹ ਡਾਂਸਰ ਕੁੜੀ ਜਿਹਨੇ ਇੰਨਾ ਸੋਹਣਾ ਡਾਂਸ ਕੀਤਾ। ਵੀਡੀਓ ਆ ਗਈਆਂ ਹੋਈਆਂ YouTube ਤੇ, ਜਰੂਰ ਚੈੱਕ ਕਰਿਓ। ਉਹ ਸਾਡਾ ਸਰਦਾਰ ਸਾਹਿਬ ਛੋਟੇ। ਇਹ ਰਾਜਵੀਰ ਨੂੰ ਨਹੀਂ ਅਸੀਂ ਤਿਆਰ ਕਰਦੇ, ਰਾਜਵੀਰ ਨੂੰ ਅਸੀਂ ਕਰੀਦਾ ਮੌਕੇ ਤੇ ਤਿਆਰ। ਇਹ ਸਪੈਸ਼ਲ ਗੈਸਟ ਹੁੰਦਾ ਨਾ ਤਾਂ ਫਿਰ ਇਹਨੂੰ ਉਸ ਹਿਸਾਬ ਨਾਲ ਤਿਆਰ ਕਰੀਦਾ ਹਨਾ। ਇਹਨੇ ਕੱਪੜੇ ਗੰਦੇ ਕਰ ਲੈਣੇ ਤਾਂ ਨਹੀਂ ਤਿਆਰ ਕੀਤਾ, ਇਹਨੂੰ ਜਾ ਕੇ ਤਿਆਰ ਕਰਾਂਗੇ। ਤੇ ਬਾਕੀ ਸਾਰੇ ਉਹਨਾਂ ਦੇ ਪਰਿਵਾਰ ਦੇ ਤੇ ਚਲ ਗਏ ਲੱਗਦਾ ਹਨਾ, ਵਿਆਹ ਵਾਲੇ ਘਰ ਦੇ ਸਾਰੇ ਚਲ ਗਏ ਹੋਏ ਪੈਲਸ ਵਿੱਚ ਤੇ ਅਸੀਂ ਲੇਟ ਹੋ ਗਏ, ਹੁਣ ਅਸੀਂ ਵੀ ਜਾ ਰਹੇ ਹਾਂ।
ਵੇਖ ਹੋਣੀ
ਵਾਲ ਦੀ ਨਹਿਰ, ਨਹਿਰ ਦੇ ਨਾਲ ਨਾਲ ਜਾ ਰਹੇ ਆਪਾਂ। ਪੱਗ ਬੰਨਣੀ ਕਿਹੜੀ ਸੌਖੀ ਆ। ਇਹ ਬੜਾ ਰੋਂਦਾ ਵਾ, ਪੱਗ ਬਣਾਉਣ ਲੱਗਾ ਰੋਂਦਾ ਵਾ, ਬਾਅਦ ਵਿੱਚ ਵੱਟੋ ਵੱਟ ਕਰਤੇ ਕੱਪੜੇ ਤੁਹਾਡੇ ਨੇ। ਚਲੋ ਚੱਲੀਏ, ਚਲੋ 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 ਚਲੋ।
ਬਸ ਓਏ, ਸੇ ਢਕਣਾ ਬਸ ਨਾ ਆਪੇ ਕਰੀ ਪਿੱਛੋਂ ਫਿਰ।
ਗਾਇਜ਼, ਆਪਾਂ ਪਹੁੰਚ ਗਏ ਆ। ਆਉਂਦੇ ਇਹਨੇ ਕੋਲਡ ਡਰਿੰਕ ਫੜੀ ਪਹਿਲਾਂ। ਕੀ ਕਰਦਾ ਆ?
ਸਾਨੂੰ ਕੁਝ ਵੀ ਨਹੀਂ ਲੱਗਾ, ਗੋਲ ਗੱਪੇ ਲੱਗਣ ਲੱਗੇ।
ਗਾਇਜ਼, ਬਰਾਤ ਆ ਚੁੱਕੀ ਆ, ਚੈੱਕ ਕਰੋ, ਮੁੰਡਾ ਆ ਗਿਆ, ਮੁੰਡਾ ਬਰਾਤ ਵਿਆਹ ਵਾਲਾ। ਸਟਾਲ ਲੱਗੇ ਇੱਧਰ।
ਵਾਹ, ਮੇਰੀ ਤਾਂ ਬਾਤ ਦੁਖੇਗੀ ਫਿਰ ਸਾਂ।
ਮੈਂ ਲੈ ਕੇ ਬਹਿ ਜਾਣਾ ਇਹਨੂੰ ਹੁਣੇ। ਤੁਸੀਂ ਜੇ ਘੁੰਮੋ ਫਿਰੋ, ਮੈਨੂੰ ਜੋ ਕੁਝ ਚਾਹੀਦਾ ਹੋਇਆ ਮੈਂ ਮੰਗਾ ਲਾਂਗੀ ਤੁਹਾਡੇ ਤੋਂ।
ਘੁੰਮੋ ਫਿਰੋ ਕਿੱਥੇ ਇਹਦੇ। ਹਾਂਜੀ ਗਾਇਸ, ਰਾਜ ਨੂੰ ਤਿਆਰ ਕਰ ਦਿੱਤਾ, ਲੇਕਿਨ ਉਹ ਨੀਂਦ ਆਉਂਦੀ। ਇਹ ਸੋਈ ਜਾਂਦਿਆਂ ਨੂੰ ਨੀਂਦ ਆਈ ਜਾ ਰਹੀ ਹੈ ਤੱਕ। ਪਕੌੜੇ ਖਾ ਲਏ ਅਸੀਂ। ਦੇਖੋ ਲੁਕਿੰਗ।
ਜਸ ਵੇਦ ਪੁਰਾਣੀ ਗਾਇਆ, ਜਸ ਵੇਦ ਪੁਰਾਣੀ ਗਾਇਆ। ਜਸ ਵੇਦ ਜੀ ਮਹਾਰਾਜ ਆਪਣਾ ਪਾਵਨ ਹੁਕਮ ਸਾਰੀ ਸੰਗਤ ਨੂੰ ਬਖਸ਼ਿਸ਼ ਕਰਨਗੇ। ਉਪਰੰਤ ਪੱਲੇ ਦੀ ਜਿਹੜੀ ਰਸਮ ਹੈ ਉਹ ਹੋਣੀ ਹੈ। ਸੋ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਅਸੀਂ ਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੀ ਪੂਰੀ ਕਾਇਨਾਤ ਦੇ
ਗਾਇਸ, ਲਾਵਾਂ ਤੇ ਹੋ ਗਈਆਂ ਨੇ। ਆਹ ਕਾਹਲੀ ਪਾ ਕੇ ਚੱਲੇ ਵਾਪਸ। ਮੈਂ ਕਿਹਾ ਲੰਗਰ ਖਾ ਕੇ ਜਾਓ। ਲੰਗਰ ਹੀ ਖਾਣਾ? ਲੰਗਰ ਕਿਉਂ ਨਹੀਂ ਖਾਣਾ?
ਨਹੀਂ ਨਹੀਂ, ਕੰਮ
ਇਹ ਰਸਤੇ 'ਚੋਂ ਕਹਿੰਦੇ ਢਾਬੇ 'ਚੋਂ ਖਾਣੀ ਰੋਟੀ।
ਨਹੀਂ ਨਹੀਂ।
ਇਹ ਚੱਲੇ ਸਾਡੇ ਉਸਤਾਦ ਜੀ।
ਚੰਗਾ ਭਾਈ, ਜਾਣ ਦਿਓ।
ਹਾਂ,
ਚੰਗਾ ਜੀ। ਯਾਰ ਵਿਛੜੇ ਯਾਰ।
ਧੋਖਾ ਕਰ ਚੱਲੇ, ਧੋਖਾ। ਇਹ ਕਿਤੇ ਆਏ ਅੱਜ ਨੇ, ਅੱਜ ਹੀ ਚੱਲੇ। ਮੈਨੂੰ 3 ਦਿਨ ਹੋ ਗਏ ਆਏ ਨੂੰ।
ਹਾਂ।
ਤੋ ਗਲੇ ਮਿਲੋ।
ਨਹੀਂ ਨਹੀਂ, ਚੰਗਾ।
ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੈ।
ਨ ਜਾਇਆ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮਿਤ ਤੁਮ ਹੀ ਜਾਣੀ, ਨਾਨਕ ਦਾਸ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਦੁਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ। ਰਾਮਦਾਸੇ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਜੋੜਨਾ ਮਹਾਰਾਜ ਜੀਓ, ਦਇਆ ਕਰਨੀ ਸੱਚੇ ਪਾਤਸ਼ਾਹ ਜੀਓ, ਦੁੱਖ ਸੁੱਖ ਵੇਲੇ ਸਦਾ ਸਹਾਈ ਹੋਣਾ ਸੱਚੇ ਪਾਤਸ਼ਾਹ ਜੀ, ਸਦਾ ਦੁੱਖ ਸੁੱਖ ਵਿੱਚ ਆਪਸੀ ਪ੍ਰੇਮ।
ਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਦਰਸਿਐ ਗੁਰੂ ਕੇ, ਜਨਮ ਮਰਨ ਦੁਖ ਜਾਏ। ਮੈਂ ਆਪਨ ਸਿਮਰਨ ਦੇ, ਤੈ ਤੁਮ ਰਾਖਣ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ, ਤਾਰੋ ਤਾਰਨ ਹਾਰੇ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤੈ ਤੁਮ ਰਾਖਣ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰੋ ਤਾਰਨ ਹਾਰੇ। ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ।
ਗਾਇਜ਼, ਰੋਟੀ ਖਾ ਲਓ, ਰੋਟੀ ਖਾ ਰਹੇ ਹੁਣ। ਵਿੱਚੇ ਰਾਜਵੀਰ ਦੇ ਜੁੱਤੇ ਰੱਖੇ ਆ। ਵਿੱਚ ਆਈਸਕ੍ਰੀਮ ਖਾਂਦਾ ਪਿਆ, ਵਿੱਚ ਰੋਟੀ ਖਾਂਦਾ ਪਿਆ। ਆਈਸਕ੍ਰੀਮ ਨਾਲ ਸਾਰਾ ਉਹਦਾ ਕਮੀਜ਼ ਲਿਬੜ ਜਾਣਾ। Bye bye. ਚੱਲੇ।
ਕਦੋਂ ਨਭਾਉਣ ਲੱਗੇ।
ਆ ਤੀਸਰੀ ਵਾਰੀ ਆਈਸਕ੍ਰੀਮ ਓਏ।
ਰਾਜਵੀਰ ਨੇ ਸੌਂ ਲਿਆ ਆ, ਦੇਖੋ ਮੂੰਹ ਉਹਦਾ। ਹਾਂ।
ਆ ਤੀਸਰੀ ਵਾਰੀ ਆਈਸਕ੍ਰੀਮ ਖਾਂਦਾ ਪਿਆ।
ਬਸ ਕਰ, ਇੰਨੀ ਆਈਸਕ੍ਰੀਮ ਮੁਕਾ ਦੇਣੀ ਔਰ ਉਹਨਾਂ ਦੀ।
ਦੂਸਰੀ ਵਾਰੀ ਖਾਂਦੇ ਜੇ।
ਕੁੜੀ ਬਹਿਣ ਲੱਗੀ ਆ ਹੁਣ, ਕੁੜੀ ਮੁੰਡਾ ਬਹਿਣ ਲੱਗੇ ਸਟੇਜ ਤੇ। ਪਿਆਰ ਪਾਈਏ ਤੇ ਚੱਲੀਏ ਘਰ। 3 ਦਿਨ ਹੋ ਗਏ ਸਾਨੂੰ ਆਇਆਂ ਨੂੰ, ਹੁਣ ਵਾਪਸੀ ਕਰੀਏ। ਗਾਇਸ, ਹੁਣ ਆਪਾਂ ਪਿਆਰ ਦੇਤਾ, ਚੱਲੀਏ। ਬਸ ਉੱਪਰ ਸ਼ਗਨ ਪਾਉਣ ਜਾਣਾ ਆ, ਪਾਈਏ ਤੇ ਚੱਲੀਏ, ਵਾਪਸੀ ਕਰੀਏ ਹੁਣ।
ਹਾਂਜੀ ਭਾਜੀ, ਆ ਗਏ ਆ। ਅੱਗੇ ਪਿੱਛੇ ਤੋਂ ਚਲੋ। ਹਾਂਜੀ, ਸਾਹਮਣੇ ਦੇਖੋ ਸਾਰੇ।
ਬਾਅਦ ਚ ਬਣਾ ਲਈ ਭਰਾਵਾ, ਰੁਕ ਜਾ।
ਅੱਗੇ ਨਾ ਕਰੋ।
ਵੇਟ ਕਰਿਓ ਭਾਜੀ, ਦੇਖਿਓ ਥੋੜੀ।
ਮੈਮ, ਥੋੜਾ ਗਰਦਨ ਇੱਥੇ ਰੱਖੋ।
ਭਾਜੀ।
ਕਰ ਲਓ।
ਹਾਂਜੀ, ਦੇਖਿਓ ਇੱਧਰ। ਓਕੇ।
ਠੀਕ ਹੈ ਭਾਜੀ। ਹਾਂਜੀ, ਮੈਂ ਫੰਕਸ਼ਨ ਤੇ। ਚਲੀ ਚਲੋ, ਚਲੀ ਚਲੋ ਭਾਜੀ, ਚਲੋ ਚਲੋ।
ਓਕੇ ਜੀ।
ਚਲੀ ਚਲੋ, ਚਲੀ ਚਲੋ।
ਓਕੇ।
ਚਲੋ ਜੀ।
ਰਾਜਵੀਰ ਨੂੰ ਲੈ ਕੇ ਜਾ ਰਹੇ ਆ। ਰਾਜਵੀਰ ਆਉਂਦਾ ਨਹੀਂ ਕਿਸੇ ਘਰ, ਰੋਂਦਾ ਆ।
ਹੈਲੋ ਗਾਇਸ, ਆ ਦੇਖੋ, ਹੁਣ ਵਿਆਹ 'ਚ ਆਪਾਂ ਜਾ ਰਹੇ ਹਾਂ, ਫੋਟੋ ਖਿੱਚੀ ਜਾ ਰਹੀ ਆ। ਆ ਦੇਖੋ, ਹੁਣ ਆਪਾਂ ਚੱਲੇ ਹਾਂ। ਰਾਜਵੀਰ ਰੋ ਰਿਹਾ ਹੈ।
ਹੁਣ ਆ ਜਾ।
ਆ ਦੇਖੋ, ਉਹਨਾਂ ਨੂੰ ਫੋਟੋ ਨਹੀਂ ਪਸੰਦ ਆ ਰਹੀ। ਆ ਫੋਟੋਗ੍ਰਾਫਰ ਨੇ। ਉਧਰ ਮੁੰਡੇ ਕੁੜੀ ਦਾ ਫੋਟੋ ਸ਼ੂਟ ਹੋ ਰਿਹਾ ਹੈ ਕਪਲਸ ਦਾ, ਤੇ ਆਹ ਸਾਡਾ ਹੋ ਰਿਹਾ ਇੱਧਰ।
ਸੋ ਗਾਇਜ਼, ਹੁਣ ਆਪਾਂ ਬੈਠ ਗਏ ਗੱਡੀ 'ਚ ਮਿਲ ਕੇ ਸਾਰਿਆਂ ਨੂੰ ਤੇ ਨਿਕਲੀ।
ਹੁਣ ਗਾਇਸ ਆਫਟਰ 3 ਡੇ ਲੇਟਰ ਅਸੀਂ ਹੁਣ ਚੱਲ ਰਹੇ ਹਾਂ ਗਾਇਸ ਵਾਪਸ।
3 ਦਿਨ ਹੋ ਗਏ।
ਤੇ ਹੁਣ ਅਜੇ ਵੀ ਕਹਿ ਰਹੇ ਸੀ, ਅਜੇ ਵੀ ਕਹਿ ਰਹੇ ਆ ਕਿ ਅੱਜ ਰਹੋ, ਸਵੇਰੇ ਚੱਲ ਜਿਓ, ਪਰ ਹੁਣ ਗਾਇਸ ਨਹੀਂ, ਹੁਣ ਲਿਮਟ ਹੁੰਦੀ ਹੈ ਇੱਕ ਚੀਜ਼ ਦੀ ਜਿਹੜੀ।
ਗਲਾ ਦੇਖ ਲਓ ਇਹਨਾਂ ਦਾ ਵਿਆਹ ਵਿੱਚ ਖਾ ਖਾ ਕੇ। ਬਸ ਹੋ ਗਈ ਹੁਣ।
ਹੁਣ ਮਾਮੇ ਮਾਮੀ ਦਾ ਵੀ ਨੀ ਦਿਲ ਲੱਗਣ ਦਿਆ ਨਾ, ਉਹ ਵੀ ਰਾਜਵੀਰ ਬਿਨਾ ਉਹ ਹੋਵੇਂ ਕਹਿੰਦੇ ਸਾਡਾ ਦਿਲ ਲੱਗਦਾ ਪਿਆ। ਇਸ ਕਰਕੇ ਹੁਣ ਅਸੀਂ ਚਲੀਏ। ਕੰਮ ਵੀ ਤੁਹਾਨੂੰ ਪਤਾ ਛੁੱਟੀਆਂ ਇੰਨੀਆਂ ਮਿਲਦੀਆਂ ਨਹੀਂ ਹੈਗੀਆਂ ਹੁਣ, ਇਸ ਕਰਕੇ ਮੈਨੂੰ ਕੱਲ੍ਹ ਸੰਡੇ ਵੀ ਕੰਮ ਕਰਨਾ ਪੈਣਾ। ਇਸ ਕਰਕੇ ਗਾਇਸ ਚਲੀਏ, ਲਈਏ ਬਾਬੇ ਦਾ ਨਾਂ। ਕਹਿੰਦਾ ਸਿੱਧਾ ਸਿੱਧਾ 20 ਕਹਿ ਤੇ ਇਹ ਵੀ ਨਹੀਂ ਕਿ 10 ਦੇ ਦੇ। ਅੱਗੋਂ ਪਿੱਛੋਂ ਇਕੱਠੀ ਕਰ ਛੱਡੀ।
ਓਹੋ, ਗੱਡੀ ਸਾਰੀ ਖਰਾਬ। ਐਕਸੀਡੈਂਟ ਹੋਇਆ ਨਾ ਇੱਥੇ।
ਐਕਸੀਡੈਂਟ ਹੋਇਆ ਬਹੁਤ ਤਗੜਾ। ਅੱਗੋਂ ਪਿੱਛੋਂ ਗੱਡੀ ਇਕੱਠੀ ਕਰਤੀ। ਹੁਣ ਨਹੀਂ ਹੋਇਆ ਲੱਗਦਾ। ਪੁਲਿਸ ਵਾਲੇ ਪਹੁੰਚੇ ਤਾਂ
ਗਾਇਸ, ਘਰ ਪਹੁੰਚ ਚੁੱਕੇ ਹਾਂ ਜੀ। ਟਾਈਮ ਚੈੱਕ ਕਰੋ।
ਇਹਦੀ ਗੇਟ ਖੁੱਲ ਗਿਆ ਸੀ ਸਾਡੇ ਨਾਲ ਦਾ।
ਸਾਡੇ ਆਉਣ ਤੇ ਗੇਟ, ਹਾਂ, 6 ਵੱਜ ਗਏ। ਅਸੀਂ 6, ਪੂਰੇ 6 ਵੱਜ ਗਏ ਜੀ, ਪੂਰੇ 6 ਵਜੇ ਘਰੇ ਪਹੁੰਚੇ ਆ। ਚਲੋ, ਇੱਥੇ ਕਰਦੇ ਆ ਵਲੌਗ ਦੀ ਸਮਾਪਤੀ। ਮਿਲਦੇ ਆ ਅਗਲੇ ਵਲੌਗ ਵਿੱਚ ਨਵੀਂ ਵੀਡੀਓ ਲੈ ਕੇ। Bye bye, good night.